ਵਿਕਰਮ ਮਜੀਠੀਆ ਸਾਹਿਬ ਦੀ ਬੈਰਕ ਬਦਲਣ ਨੂੰ ਲੈ ਕੇ ਜਿਹੜੀ ਅਰਜ਼ੀ ਮੁਹਾਲੀ ਦੀ ਅਦਾਲਤ 'ਚ ਵਿਚਾਰ ਅਧੀਨ ਸੀ ਅੱਜ ਉਹਦੇ ਤੇ ਫੈਸਲਾ ਕਰਦਿਆਂ ਮੁਹਾਲੀ ਦੀ ਕੋਰਟ ਨੇ ਜੇਲ੍ਹ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਹਦਾਇਤ ਕੀਤੀ ਹੈ ਕਿ ਜਿਹੜੀਆਂ ਵਿਕਰਮ ਮਜੀਠੀਆ ਸਾਹਿਬ ਦੇ ਬਾਬਤ ਆਈਪੀ ਦੀਆਂ ਇਨਪੁਟ ਨੇ ਤੇ ਹੋਰ ਏਜੰਸੀਆਂ ਦੀਆਂ ਨੇ ਜਿੱਥੇ ਬੜਾ ਕੈਟੇਗੋਰਿਕ ਹੈ ਕਿਉਂਕਿ ਹਾਈ ਕੋਰਟ ਦੇ ਵਿੱਚ ਹੀ ਆਈਪੀ ਨੇ ਆਪਣੀ ਰਿਪੋਰਟ ਸਬਮਿਟ ਕੀਤੀ ਸੀ ਕਿ ਇਹਨਾਂ ਦੀ ਜਾਨ ਨੂੰ ਬੇहद ਖਤਰਾ ਸੋ ਉਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜੇਲ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਮੁਹਾਲੀ ਦੀ ਜ਼ਿਲ੍ਹਾ ਅਦਾਲਤ ਨੇ ਇਹ ਹਦਾਇਤ ਕੀਤੀ ਹੈ ਕਿ ਜੇਲ ਦੇ ਅੰਦਰ ਉਹਨਾਂ ਦੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ। ਔਰ ਦੂਸਰੀ ਜਿਹੜੀ ਅਰਜ਼ੀ ਵਿਚਾਰ ਅਧੀਨ ਸੀ ਉਹ ਸੀ ਜਦੋਂ ਵਿਕਰਮ ਮਜੀਠੀਆ ਸਾਹਿਬ ਨੂੰ ਕਿਸੇ ਨਾਲ ਮੁਲਾਕਾਤ ਹੀ ਨਹੀਂ ਕਰਨ ਦਿੱਤੀ ਜਰੀਨਾ ਪਰਿਵਾਰ ਦੇ ਨਾਲ ਨਾ ਵਕੀਲਾਂ ਦੇ ਨਾਲ। ਔਰ ਇਹ ਸ਼ਾਇਦ ਪਹਿਲੀ ਵਾਰ ਹੋਇਆ ਕਿਉਂਕਿ ਜੇਲ ਮੈਨੂਅਲ ਨੂੰ ਜੇ ਆਪਾਂ ਪੜੀਏ ਉਹ ਬੜਾ ਕਲੀਅਰ ਹੈ। ਕਿ ਪਰਿਵਾਰ ਜਾ ਕੇ ਉੱਥੇ ਕੈਦੀ ਦੇ ਨਾਲ ਮੁਲਾਕਾਤ ਕਰ ਸਕਦਾ ਪਰ ਵਿਕਰਮ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਜੇਲ ਮੈਨੂਅਲ ਨੂੰ ਵੀ ਛਿੱਕੇ ਤੇ ਟੰਗਿਆ ਗਿਆ ਸੋ ਅੱਜ ਮੁਹਾਲੀ ਦੀ ਅਦਾਲਤ ਨੇ ਇਹ ਫੈਸਲਾ ਸੁਣਾਇਆ ਕਿ 10 ਬੰਦੇ ਜਿਨ੍ਹਾਂ ਦੇ ਨਾਮ ਪਰਿਵਾਰ ਦੇਗਾ ਚਾਹੇ ਉਹ ਉਹਨਾਂ ਦੇ ਰਿਸ਼ਤੇਦਾਰ ਹੋਣ ਚਾਹੇ ਦੋਸਤ ਹੋਣ ਉਹ ਹਫ਼ਤੇ 'ਚ ਦੋ ਵਾਰ ਨਾਬਾਦੀ ਜੇਲ 'ਚ ਜਾ ਕੇ ਵਿਕਰਮ ਮਜੀਠੀਆ ਸਾਹਿਬ ਦੇ ਨਾਲ ਮੁਲਾਕਾਤ ਕਰ ਸਕਦੇ ਨੇ ਤੇ ਜੇਲ ਪ੍ਰਸ਼ਾਸਨ ਨੂੰ ਹਦਾਇਤ ਹੈ ਕਿ ਉਹ ਮੁਲਾਕਾਤ ਇੱਕ ਅਲੱਗ ਕਮਰੇ ਦੇ ਵਿੱਚ 1 ਟੂ 1 ਕਰਾਈਏ ਤੇ ਤੀਜੀ ਜਿਹੜੀ ਐਸਜੀ ਮੋਹਾਲੀ ਅਦਾਲਤ ਚ ਵਿਚਾਰधीन ਸੀ ਜਿੱਤੇ ਅੱਜ ਫੈਸਲਾ ਆਇਆ ਉਹ ਜਿਹੜਾ ਉਸ ਦਿਨ ਪੰਜਾਬ ਸਰਕਾਰ ਨੇ ਡਰਾਮਾ ਕੀਤਾ ਕਿ ਜੀ 40000 ਪੰਨਿਆਂ ਦਾ ਉਹ ਟਰੰਕ ਭਰ ਕੇ ਲਿਆਏ ਸੀ ਤੇ ਹੁਣ ਉਹਦੀ ਕਾਪੀ ਤੱਕ ਨਾ ਸਾਨੂੰ ਵਕੀਲ ਸਹਬਾਨਾਂ ਨੂੰ ਨਾ ਮਜੀਠੀਆ ਸਾਹਿਬ ਨੂੰ ਉਹਦੀ ਕਾਪੀ ਨਹੀਂ ਸਰਕਾਰ ਦੇ ਰਹੀ ਸੀ ਸੋ ਅਦਾਲਤ ਨੇ ਅਜੋਦੇ ਤੇ ਵੀ ਫੈਸਲਾ ਕਰਦੇ ਆਦੇਸ਼ ਕੀਤਾ ਕਿ ਉਸ ਚਲਾਨ ਦੀ ਜਿਹੜੀ ਕਾਪੀ ਹੈ ਉਹ ਵਕੀਲ ਸਹਿਬਾਨਾਂ ਨੂੰ ਵੀ ਤੇ ਵਿਕਰਮ ਮਜੀਠੀਆ ਸਾਹਿਬ ਨੂੰ ਵੀ ਉਹ ਕਾਪੀ ਦਿੱਤੀ ਹੈ ਵਿਕਰਮ ਮਜੀਠੀਆ ਸਾਹਿਬ ਦੀ ਬੈਰਕ ਬਦਲਣ ਨੂੰ ਲੈ ਕੇ ਜਿਹੜੀ ਅਰਜ਼ੀ ਮੁਹਾਲੀ ਦੀ ਅਦਾਲਤ 'ਚ ਵਿਚਾਰ ਅਧੀਨ ਸੀ ਅੱਜ ਉਹਦੇ ਤੇ ਫੈਸਲਾ ਕਰਦਿਆਂ ਮੁਹਾਲੀ ਦੀ ਕੋਰਟ ਨੇ ਜੇਲ੍ਹ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਹਦਾਇਤ ਕੀਤੀ ਹੈ ਕਿ ਜਿਹੜੀਆਂ ਵਿਕਰਮ ਮਜੀਠੀਆ ਸਾਹਿਬ ਦੇ ਬਾਬਤ ਆਈਪੀ ਦੀਆਂ ਇਨਪੁਟ ਨੇ ਤੇ ਹੋਰ ਏਜੰਸੀਆਂ ਦੀਆਂ ਨੇ ਜਿੱਥੇ ਬੜਾ ਕੈਟੇਗੋਰਿਕ ਹੈ ਕਿਉਂਕਿ ਹਾਈ ਕੋਰਟ ਦੇ ਵਿੱਚ ਹੀ ਆਈਪੀ ਨੇ ਆਪਣੀ ਰਿਪੋਰਟ ਸਬਮਿਟ ਕੀਤੀ ਸੀ ਕਿ ਇਹਨਾਂ ਦੀ ਜਾਨ ਨੂੰ ਬੇहद ਖਤਰਾ ਹੈ ਸੋ ਉਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜੇਲ੍ਹ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਮੁਹਾਲੀ ਦੀ ਜ਼ਿਲ੍ਹਾ ਅਦਾਲਤ ਨੇ ਇਹ ਹਦਾਇਤ ਕੀਤੀ ਹੈ ਕਿ ਜੇਲ੍ਹ ਦੇ ਅੰਦਰ ਉਹਨਾਂ ਦੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ। ਔਰ ਦੂਸਰੀ ਜਿਹੜੀ ਅਰਜ਼ੀ ਵਿਚਾਰ ਅਧੀਨ ਸੀ ਉਹ ਸੀ ਜਦੋਂ ਵਿਕਰਮ ਮਜੀਠੀਆ ਸਾਹਿਬ ਨੂੰ ਕਿਸੇ ਨਾਲ ਮੁਲਾਕਾਤ ਹੀ ਨਹੀਂ ਕਰਨ ਦਿੱਤੀ ਜਰੀਨਾ ਪਰਿਵਾਰ ਦੇ ਨਾਲ ਨਾ ਵਕੀਲਾਂ ਦੇ ਨਾਲ। ਔਰ ਇਹ ਸ਼ਾਇਦ ਪਹਿਲੀ ਵਾਰ ਹੋਇਆ ਕਿਉਂਕਿ ਜੇਲ੍ਹ ਮੈਨੂਅਲ ਨੂੰ ਜੇ ਆਪ ਪੜ੍ਹੀਏ ਉਹ ਬੜਾ ਕਲੀਅਰ ਹੈ। ਕਿ ਪਰਿਵਾਰ ਜਾ ਕੇ ਉੱਥੇ ਕੈਦੀ ਦੇ ਨਾਲ ਮੁਲਾਕਾਤ ਕਰ ਸਕਦਾ ਪਰ ਵਿਕਰਮ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਜੇਲ ਮੈਨੂਅਲ ਨੂੰ ਵੀ ਛਿੱਕੇ ਤੇ ਟੰਗਿਆ ਗਿਆ ਸੋ ਅੱਜ ਮੁਹਾਲੀ ਦੀ ਅਦਾਲਤ ਨੇ ਇਹ ਫੈਸਲਾ ਸੁਣਾਇਆ ਕਿ 10 ਬੰਦੇ ਜਿਨ੍ਹਾਂ ਦੇ ਨਾਮ ਪਰਿਵਾਰ ਦੇਗਾ ਚਾਹੇ ਉਹ ਉਹਨਾਂ ਦੇ ਰਿਸ਼ਤੇਦਾਰ ਹੋਣ ਚਾਹੇ ਦੋਸਤ ਹੋਣ ਉਹ ਹਫ਼ਤੇ 'ਚ ਦੋ ਵਾਰ ਨਾਬਾਦੀ ਜੇਲ 'ਚ ਜਾ ਕੇ ਵਿਕਰਮ ਮਜੀਠੀਆ ਸਾਹਿਬ ਦੇ ਨਾਲ ਮੁਲਾਕਾਤ ਕਰ ਸਕਦੇ ਨੇ ਤੇ ਜੇਲ ਪ੍ਰਸ਼ਾਸਨ ਨੂੰ ਹਦਾਇਤ ਹੈ ਕਿ ਉਹ ਮੁਲਾਕਾਤ ਇੱਕ ਅਲੱਗ ਕਮਰੇ ਦੇ ਵਿੱਚ 1 ਟੂ 1 ਕਰਾਈ ਜਾਵੇ ਤੇ ਤੀਜੀ ਜਿਹੜੀ ਐਸਜੀ ਮੋਹਾਲੀ ਅਦਾਲਤ ਚ ਵਿਚਾਰधीन ਸੀ ਜਿੱਤੇ ਅੱਜ ਫੈਸਲਾ ਆਇਆ ਉਹ ਜਿਹੜਾ ਉਦੋਂ ਪੰਜਾਬ ਸਰਕਾਰ ਨੇ ਡਰਾਮਾ ਕੀਤਾ ਕਿ ਜੀ 40000 ਪੰਨਿਆਂ ਦਾ ਉਹ ਟਰੰਕ ਭਰ ਕੇ ਲਿਆਏ ਸੀ ਤੇ ਹੁਣ ਉਹਦੀ ਕਾਪੀ ਤੱਕ ਨਾ ਸਾਨੂੰ ਵਕੀਲ ਸਹਬਾਨਾ ਨੂੰ ਨਾ ਮਜੀਠੀਆ ਸਾਹਿਬ ਨੂੰ ਉਹਦੀ ਕਾਪੀ ਨਹੀਂ ਸਰਕਾਰ ਦੇ ਰਹੀ ਸੀ ਸੋ ਅਦਾਲਤ ਨੇ ਅਜੋਦੇ ਤੇ ਵੀ ਫੈਸਲਾ ਕਰਦੇ ਆਦੇਸ਼ ਕੀਤਾ ਕਿ ਉਸ ਚਲਾਨ ਦੀ ਜਿਹੜੀ ਕਾਪੀ ਹੈ ਉਹ ਵਕੀਲ ਸਹਬਾਨਾ ਨੂੰ ਵੀ ਤੇ ਬਿਕਰ ਮਜੀਠੀਆ ਸਾਹਿਬ ਨੂੰ ਵੀ ਉਹ ਕਾਪੀ ਦਿੱਤੀ ਜਾਵੇ